Patiala fast news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਘੱਗਾ ਥਾਣੇ ਦੇ ਸਾਹਮਣੇ, ਜਿੱਥੇ ਕਿ ਅੱਜ ਆਪਾਂ ਕਹਦੇ ਅਣਮਿੱਥੇ ਸਮੇਂ ਲਈ ਕੁਝ ਆਪਣੇ ਅ, ਪਿੰਡ ਵਾਸੀਆਂ ਨੇ ਜੋ ਇੱਥੇ ਧਰਨਾ ਲਗਾਇਆ। ਧਰਨਾ ਕਿਉਂ ਲਗਾਇਆ ਤੇ ਧਰਨੇ ਲਗਾਉਣ ਦੇ ਕੀ ਕਾਰਨ ਨੇ, ਆਪਣੇ ਨਾਲ ਮੈਂਬਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰੇ, ਕੀ ਕਰਨੇ
ਡਰੋਲੀ ਪਿੰਡ ਦੇ ਦੋ ਨੌਜਵਾਨ ਮੁੰਡੇ ਨੇ ਜੀ, ਇੱਕ ਵੀਹ ਸਾਲ ਦਾ ਗੁਰਮੁਖ ਸਿੰਘ ਹੈ ਤੇ ਸਤਾਰਾਂ ਸਾਲ ਦਾ ਬਲਵਿੰਦਰ ਰਾਮ ਹੈ ਜੀ। ਇਹ ਦੋਨੇ ਉਨੱਤੀ ਤਰੀਕ ਤੋਂ, ਉਨੱਤੀ ਤਰੀਕ ਸੱਤਵਾਂ ਮਹੀਨਾ, ਇਹ ਦੋਨੇ ਗੁੰਮਸ਼ੁਦਾ ਨੇ। ਕੋਈ ਇਹਨਾਂ ਦਾ ਪਤਾ ਨਹੀਂ ਲੱਗ ਰਿਹਾ, ਕੋਈ ਘਰ ਤੱਕ ਇਹਦਾ ਫੋਨ ਨਹੀਂ ਆਇਆ ਜੀ। ਤੇ ਐਸਐਚਓ ਨੂੰ ਬੜੀ ਵਾਰੀ ਸਾਡੇ ਪਿੰਡ ਦੀਆਂ ਪੰਚਾਇਤਾਂ ਵੀ ਆ ਚੁੱਕੀਆਂ, ਡਰੋਲੀ ਤੋਂ ਪੰਚਾਇਤਾਂ ਆ ਚੁੱਕੀਆਂ ਵੀ ਬੱਚਿਆਂ ਬਾਰੇ ਪਤਾ ਕੀਤਾ ਜਾਵੇ ਵੀ ਬੱਚੇ ਕਿੱਥੇ ਨੇ। ਉਹਨਾਂ ਦੇ ਮੋਟਰਸਾਈਕਲ ਹੈ ਜਿਹੜਾ ਜੀ, ਉਹ ਸਾਨੂੰ ਭਾਖੜਾ ਨਹਿਰ ਦੇ ਵਿੱਚੋਂ ਮਿਲਿਆ, ਮੋਬਾਈਲ ਭਾਖੜਾ ਨਹਿਰ ਦੇ ਵਿੱਚੋਂ ਮਿਲਿਆ ਤੇ ਅੱਜ ਤੱਕ ਵੀਹ ਤੋਂ ਪੱਚੀ ਦਿਨ ਹੋ ਗਏ ਜੀ ਲਾਸ਼ਾਂ ਦਾ ਜਾਂ ਸਾਨੂੰ ਨਹੀਂ ਪਤਾ ਵੀ ਉਹਨਾਂ ਨਾਲ ਹੋਇਆ ਕੀ ਹੈ। ਅੱਜ ਤੱਕ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ, ਨਾ ਇਹਨਾਂ ਦੀ ਪੁਲਿਸ ਇਨਕੁਆਇਰੀ ਕਰ ਰਹੀ ਹੈ, ਨਾ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਐਸਐਚਓ ਕੋਲ ਜਾਂਦੇ ਆ, ਉਹ ਦਬਕੇ ਮਾਰਦੇ ਨੇ ਜੀ, ਅੱਗੋਂ ਕੋਈ ਪ- ਕਾਰਵਾਈ ਨਹੀਂ ਕਰ ਰਹੇ, ਨਾ ਕੋਈ ਕਿਸੇ ਦੀ ਜਾਂਚ ਪੜਤਾਲ ਕਰ ਰਹੇ ਨੇ ਜੀ। ਅਸੀਂ ਇਸ ਪ- ਤੋਂ ਪਰੇਸ਼ਾਨ ਹੋ ਕੇ ਅੱਜ ਧਰਨਾ ਲਾਇਆ ਹੈ ਜੀ।
ਸਾਡੇ ਸਾਡੇ ਬੱਚਿਆਂ ਦਾ ਸ਼ਰੇਆਮ, ਮੈਨੂੰ ਐਸਐਚਓ ਘੱਗੇ ਨੂੰ ਪਤਾ ਹੈ ਜੀ, ਜਿਹੜੇ ਦੋਸ਼ੀਆਂ ਨੇ ਮਾਰਿਆ ਹੈ, ਸ਼ਰੇਆਮ ਉਹਨਾਂ ਤੋਂ ਪੈਸੇ ਹੜਪ ਕੇ ਆਪ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ ਔਰ ਸ਼ਰੇਆਮ ਦੋਸ਼ੀ ਇੱਥੇ ਐਨ ਮਤਲਬ ਚੌਂਕੀ ਥਾਣੇ ਸ਼ਰੇਆਮ ਘੁੰਮ ਰਹੇ ਨੇ। ਇਹ ਹੈ ਸਾਡੀ ਤਾਂ ਮੰਗ, ਦੋਸ਼ੀਆਂ ਨੂੰ ਫੜ ਕੇ।
ਵਾਲਾ ਕੋਈ ਨਹੀਂ ਜੀ। ਦੇਖੋ, ਅੱਜ ਕੱਲ ਜੋ ਚੱਲ ਰਿਹਾ ਹੈ, ਬੱਚਿਆਂ ਦਾ ਇੱਕ ਦੂਜੇ ਪ੍ਰਤੀ ਮੋਹ ਪਿਆਰ ਜਾਂ ਕੁਝ ਵੀ ਇੱਕ ਦੂਜੇ ਨਾਲ ਵਿਆਹ ਕਰਾਉਣ ਦੀ ਉਹ ਚੱਲ ਰਿਹਾ, ਕੋਈ ਗੱਲ ਨਹੀਂ। ਸਾਡਾ ਭਾਈਚਾਰਾ, ਜੇ ਇਹੋ ਜਿਹੀ ਗੱਲ ਕੋਈ ਹੁੰਦੀ ਹੈ, ਅਸੀਂ ਉਹਨੂੰ ਐਕਸੈਪਟ ਕਰਦੇ ਹਾਂ। ਹਾਂ, ਬਿਲਕੁਲ ਕਰਦੇ ਹਾਂ ਅਸੀਂ, ਕੋਈ ਇਹੋ ਜਿਹੀ ਗੱਲ ਨਹੀਂ ਜੀ। ਅਸੀਂ ਕਹਿੰਦੇ ਹਾਂ ਵੀ ਸਾਡੇ ਬੱਚਿਆਂ ਦਾ ਬਹੁਤ ਜ਼ਿਆਦਾ ਟੈਕਨੋਲੋਜੀ ਵੱਧ ਚੁੱਕੀ ਹੈ, ਇੰਨਾ ਹਾਈਟੈਕ ਹੋ ਗਿਆ ਸਾਰਾ ਪੰਜਾਬ ਵੀ ਲੱਭਣ ਨੂੰ ਜੇ ਇੱਕ ਮਹੀਨਾ ਹੋ ਗਿਆ ਜੀ, ਜੇ ਕੋਸ਼ਿਸ਼ ਕੋਸ਼ਿਸ਼ ਕੀ, ਜੇ ਪੰਜਾਬ ਪੰਜਾਬ ਪੁਲਿਸ ਥੋੜਾ ਜਿਹਾ ਹਾਈ ਤਰੀਕੇ ਨਾਲ ਚੈੱਕ ਕਰੇ ਤਾਂ ਬੱਚੇ ਲੱਭਣਗੇ, ਕੋਈ ਵੱਡੀ ਗੱਲ ਨਹੀਂ। ਕੀ ਨਹੀਂ ਮਿਲਦਾ ਜੀ, ਜਦੋਂ ਕੋਈ ਵੀਹ ਵੀਹ ਸਾਲਾਂ ਦੇ ਮੁਰਦੇ ਪਤਾ ਲੱਗੇ ਜੀ, ਆ ਤਾਂ ਬੱਚੇ ਨੇ, ਜਿਉਂਦੇ ਜਾਗਦੇ ਨੇ ਹਜੇ ਤਾਂ, ਮੈਨੂੰ ਲੱਗਦਾ ਵੀ ਜਿਉਂਦੇ ਜਾਗਦੇ ਨੇ।
ਉਹ ਫਾਦਰ ਸਾਹਿਬ ਵੀ ਮੌਜੂਦ ਨੇ ਜਿਨ੍ਹਾਂ ਦਾ ਬੱਚਾ ਕਈ ਦਿਨਾਂ ਤੋਂ ਗਾਇਬ ਹੈ। ਬੇਟੇ ਦਾ ਨਾਮ ਮਿੰਤ ਸਿੰਘ ਹੈ। ਉਹਨਾਂ ਦੇ ਫਾਦਰ ਸਾਹਿਬ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਕੀ ਕਾਰਨ ਨੇ ਜੀ ਤੁਹਾਡਾ ਬੱਚਾ ਜਿਹੜਾ ਹੁਣ ਤੱਕ ਨਹੀਂ ਮਿਲਿਆ ਜਾਂ ਘਰੋਂ ਗਾਇਬ ਹੋਇਆ ਹੋਇਆ?
ਇਹ ਜੀ ਗਾਇਬ ਹੋਇਆ ਜੀ। ਇਹਨਾਂ ਨੇ ਨਾ ਭਾ- ਜਦੋਂ ਉਧਰ ਜੀ ਇਹ- ਇਹ ਲੜਕੀ ਵਾਲੇ ਪੈ ਗਏ ਨੇ ਜੀ, ਉਧਰ ਦੂਜੇ ਜਿਨ੍ਹਾਂ ਦੀ ਭਾਣਜੀ ਸੀ ਉਹ ਪੈ ਗਏ ਨੇ ਜੀ। ਰਸਤੇ 'ਚ ਇਹਨਾਂ ਨੂੰ ਘੇਰਿਆ ਗਿਆ ਜੀ। ਰਸਤੇ 'ਚ ਘੇਰ ਕੇ ਫਿਰ ਜੀ ਸਾਨੂੰ ਤੇ ਇਹ ਲੱਗਾ ਵੀ ਮਾਰ ਦਿੱਤੇ ਨੇ ਜੀ ਬੱਚੇ ਜੀ। ਹਾਂਜੀ।
ਮੋਟਰਸਾਈਕਲ ਨਹਿਰ ਲੰਮੋ
ਮੋਟਰਸਾਈਕਲ ਮੋਟਰਸਾਈਕਲ ਉਹਦਾ ਭਾਖੜੇ ਚੋਂ ਮਿਲਿਆ ਜੀ, ਮੋਬਾਈਲ ਭਾਖੜੇ ਆਪਾਂ ਵੱਡੀ ਭਾਖੜਾ ਤੋਂ ਜੀ। ਹਾਂਜੀ, ਵੱਡੀ ਭਾਖੜਾ ਤੋਂ ਮਿਲਿਆ, ਮੋਬਾਈਲ ਉਹਨਾਂ ਦਾ ਵਿੱਚ ਮਿਲਿਆ ਜੀ, ਉਹਦੇ ਨਾਲ ਹੀ ਪਿਆ ਹੋਇਆ ਜੀ। ਹਾਂਜੀ, ਫਿਰ ਪ੍ਰਸ਼ਾਸਨ ਅੱਗੇ ਅਸੀਂ ਮੰਗ ਕਰੀ ਹੈ, ਉਹ ਕਹਿੰਦੇ ਜੀ ਤੁਸੀਂ ਮੋਟਰਸਾਈਕਲ ਵੀ ਬਾਅਦ ਚ ਸਿੱਟਿਆ ਹੈ, ਮੋਬਾਈਲ ਵੀ ਤੁਸੀਂ ਬਾਅਦ ਚ ਕਹਿੰਦਾ ਸਿੱਟਿਆ ਸਾਨੂੰ ਕਹਿੰਦੇ ਨੇ ਜੀ। ਹਾਂਜੀ, ਕਹਿੰਦਾ ਸਾਨੂੰ ਹਾਂ ਹਾਂਜੀ ਵੀ ਸਾਨੂੰ ਗੁੰਮਰਾਹ ਕਰੀ ਜਾਂਦੇ ਨੇ। ਕਹਿੰਦਾ ਜੀ ਦੁਬਾਰਾ ਤੁਸੀਂ ਸੁੱਟਿਆ, ਕਹਿੰਦਾ ਮੋਟਰਸਾਈਕਲ, ਮੋਬਾਈਲ ਵੀ ਦੁਬਾਰਾ ਸਿੱਟਿਆ ਹੈ। ਹਾਂਜੀ।
ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ, ਸਾਨੂੰ ਇਨਸਾਫ ਦਿਵਾਇਆ ਜਾਏ ਜੀ।
ਨਾਲ ਵੀ ਗੱਲ ਕਰਦੇ ਹਾਂ ਕਿ ਕੀ ਨਾਂ ਆਪਣੇ ਬੇਟੇ ਦਾ ਨਾਂ ਦੱਸੋ ਕੀ ਹੈ?
ਪਿੰਡ ਡਰੌਲੀ ਹੈਗਾ ਸਾਡੇ ਪਿੰਡ ਦਾ।
ਅੱਛਾ, ਬੇਟੇ ਦਾ ਕੀ ਨਾਂ ਹੈ?
ਬੇਟੇ ਦਾ ਰਾਜ ਕੁਮਾਰ ਹੈਗਾ।
ਅੱਛਾ, ਕਿੰਨੇ ਦਿਨ ਹੋ ਗਏ ਘਰੋਂ ਗਾਇਬ ਹੋਏ ਨੂੰ?
ਉਹ ਗਾਇਬ ਹੋ ਗਿਆ, ਮਹੀਨਾ ਹੀ ਹੋ ਗਿਆ ਉਹਨੂੰ।
ਮਹੀਨਾ। ਹਾਲੇ ਤੱਕ ਕੋਈ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਕੋਈ ਨਹੀਂ ਹੋਇਆ ਕੋਈ। ਮੈਂ ਪੰਜ ਕੁੜੀਆਂ ਤੋਂ ਲੈ ਮਸਾਂ ਹੀ ਮਾਰ ਮਾਰ ਕੇ ਮੇਰੇ ਧੱਕੇ ਨਾਲ ਬੱਚੇ ਨੂੰ ਲੈ ਗਿਆ ਬਹਾ ਕੇ, ਮੈਨੂੰ ਕੋਈ ਪਤਾ ਨਹੀਂ ਲੱਗਾ। ਮੇਰਾ ਬੱਚਾ ਅਣਜਾਣ ਸੀ, ਫਸ ਗਿਆ ਮੇਰਾ ਬੱਚਾ। ਹਾਂ,
ਤੇ ਤੁਸੀਂ ਕੀ ਹੁਣ ਚਾਹੁੰਦੇ ਹੋ, ਕੀ ਅਹ, ਚਾਹੁੰਦੇ ਹੋ?
ਸਾਨੂੰ ਬੱਚਾ ਹਾਜ਼ਰ ਹੋਣੇ ਚਾਹੀਦੇ ਨੇ, ਭਾਵੇਂ ਕਿਵੇਂ ਲੈ ਆਓ, ਭਾਵੇਂ ਮਰਿਆ ਹੋਵੇ ਭਾਵੇਂ ਜਿੰਦਾ, ਸਾਡੇ ਬੱਚੇ ਆ ਜਾਣ ਸਾਨੂੰ।
ਭਾਈ, ਤੁਸੀਂ ਅੱਜ ਇੱਥੇ ਥਾਣੇ ਦੇ ਮੂਹਰੇ ਧਰਨਾ ਲਾਇਆ?
ਹਾਂ, ਤਾਂ ਹੀ ਲਾਇਆ ਹੈਗਾ ਧਰਨਾ। ਅਸੀਂ ਮਰੇ ਪਏ ਹੈਗੇ। ਮੇਰੇ ਕੋਲ ਪੰਜ ਕੁੜੀਆਂ, ਉਹਨਾਂ ਦਾ ਬੱਚਾ ਲਿਆਂਦਾ ਹੈਗਾ ਮਸਾਂ ਹੀ ਮੈਂ, ਤੇ ਉਹਨਾਂ ਨੂੰ ਵੇਖ ਕੇ ਮੈਂ ਬਚਦੀ ਸੀ, ਮੇਰਾ ਚੂਰਾ ਹੀ ਕਰਤਾ ਹੈਗਾ। ਮੇਰਾ ਬੱਚਾ ਲਿਆ ਦੋ, ਮੈਂ ਮਰੀ ਪਈ ਹੈ।
ਸੋ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਦੀਆਂ ਤਸਵੀਰਾਂ ਜੋ ਘੱਗਾ ਥਾਣੇ ਦੇ ਸਾਹਮਣੇ ਦੀਆਂ ਨੇ, ਜੋ ਆਪਣੇ ਮਾਤਾ ਇਸ ਟਾਈਮ ਰੋਂਦੀ ਕਰਲਾਂਦੀ ਜੋ ਬੱਚਿਆਂ ਲਈ ਮਜਬੂਰ ਦਿਖਦੀ ਹੋਈ ਨਜ਼ਰ।
ਅਮਰਜੀਤ ਕੌਰ।
ਕਿਹੜੇ ਪਿੰਡ ਤੋਂ?
ਡਰੌਲੀ ਤੋਂ।
ਠੀਕ ਹੈ, ਬੇਟੇ ਦਾ ਕੀ ਨਾਮ ਸੀਗਾ?
ਮਿੰਤਰਾਮ। ਹਾਂ।
ਤੁਸੀਂ ਇਸ ਟਾਈਮ ਕੀ ਕਹਿਣਾ ਚਾਹੁੰਦੇ ਹੋ, ਕੀ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ?
ਮੰਗ ਸਾਡੀ ਇਹੀ ਹੈਗੀ ਜੀ, ਸਾਡੇ ਮਰੇ ਨੇ ਭਾਵੇਂ ਜਿੰਦੇ ਨੇ, ਸਾਨੂੰ ਬੱਚੇ ਚਾਹੀਦੇ ਨੇ। ਸਾਡੀ ਮੰਗ ਇਹੀ ਹੈਗੀ ਬਸ। ਜੇ ਚੱਲ ਬੱਚਿਆਂ ਤੋਂ ਗਲਤੀ ਹੋ ਗਈ, ਇਹਨਾਂ ਨੇ ਮਾਰਤੇ ਨੇ, ਤਾਂ ਵੀ ਸਾਨੂੰ ਦੱਸ ਦੇਣ।
ਛੱਬੀ ਸਤਾਈ ਦਿਨਾਂ ਤੋਂ ਲਾਪਤਾ ਨੇ। ਮਾਂ-ਬਾਪ ਨੇ, ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਦਿਨ ਰਾਤ ਇੱਕ ਕਰਕੇ ਬਹੁਤ ਕੋਸ਼ਿਸ਼ ਕੀਤੀ। ਪਹਿਲਾਂ ਇਹ ਕੇਸ ਬਾਦਸ਼ਾਹਪੁਰ ਚੌਂਕੀ 'ਚ ਸੀਗਾ, ਉੱਥੇ ਉਹਨਾਂ ਨੇ ਕਿਹਾ ਵੀ ਤੁਸੀਂ ਬੱਚੇ ਭਾਲੋ, ਤਾਂ ਬੱਚਿਆਂ ਦੀ ਬਹੁਤ ਕੋਸ਼ਿਸ਼ ਕੀਤੀ। ਮਾਂ-ਬਾਪ ਨੇ ਘੱਟੋ ਘੱਟ ਦਸ ਬਾਰਾਂ ਦਿਨ ਨਾ ਰੋਟੀ ਖਾਧੀ ਨਾ ਪਾਣੀ ਪੀਤਾ ਜੀ। ਕੋਲੋਂ ਪੈਸੇ ਲਾ ਕੇ ਮਜ਼ਦੂਰ ਪਰਿਵਾਰ ਨੇ, ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਨਾਲ ਜਿਹੜੇ ਉਹ ਲਾਏ ਜੀ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸ਼ੱਕ ਹੋਇਆ ਵੀ ਨਹਿਰ ਦੇ ਕੰਢੇ ਕੋਈ ਨਾ ਕੋਈ ਸੁਰਾਗ ਮਿਲ ਸਕਦਾ, ਤਾਂ ਉਹਨਾਂ ਨੇ ਜਦੋਂ ਗੋਤਾਖੋਰ ਬੁਲਾਏ ਜੀ, ਸੱਤਰ ਅੱਸੀ ਹਜ਼ਾਰ ਰੁਪਏ ਉਹਨਾਂ ਨੂੰ ਦਿੱਤਾ ਔਰ ਖਨੌਰੀ ਤੋਂ ਵੀ ਅੱਗੇ ਤੱਕ ਜਿੱਥੋਂ ਤੱਕ ਵੀ ਨਹਿਰਾਂ ਜਾਂਦੀਆਂ ਨੇ ਉੱਥੋਂ ਤੱਕ ਵੀ ਉਹਨਾਂ ਨੇ ਮਤਲਬ ਭਾਲ ਕੀਤੀ, ਪਰ ਕਿਤੇ ਵੀ ਕੋਈ ਸੁਰਾਗ ਨਹੀਂ ਮਿਲਿਆ। ਪਰ ਬਾਦਸ਼ਾਹਪੁਰ ਦੇ ਕੋਲ ਜਿਹੜੀ ਨਹਿਰ ਹੈ ਉੱਥੇ ਉਹਨਾਂ ਨੂੰ ਮੋਟਰਸਾਈਕਲ ਔਰ ਮੋਬਾਈਲ ਮਿਲਿਆ, ਜਿਹੜਾ ਕਿ ਮੋਟਰਸਾਈਕਲ ਸੀਗਾ ਉਹ ਉਹਨਾਂ ਦਾ ਡਿੱਗਣ ਨਾਲ ਜਾਂ ਕਿੱਦਾਂ ਵੀ ਕਰਕੇ ਟੁੱਟਿਆ ਹੋਇਆ ਸੀਗਾ ਜੀ। ਸੋ ਮਾਂ-ਬਾਪ ਵੱਲੋਂ ਔਰ ਪੂਰੇ ਸਮਾਜ ਵੱਲੋਂ ਪੂਰੇ ਹਲਕੇ ਦੇ ਵਿੱਚ, ਸ਼ਤਰਾਣੇ 'ਚ, ਪੂਰੇ ਪੰਜਾਬ ਦੇ ਵਿੱਚ ਵੀ ਮਤਲਬ ਇੱਕ ਰੋਸ ਹੈ ਕਿ ਜਿਹੜੇ ਦੋ ਬੱਚੇ ਇਹ ਗੁੰਮ ਹੋਏ ਨੇ ਇਹਨਾਂ ਨੂੰ ਲੱਭਿਆ ਜਾਵੇ। ਜਿੱਥੇ ਵੀ ਇਹਨਾਂ ਦਾ ਕੋਈ ਸੁਰਾਗ ਮਿਲਦਾ ਉਹ ਸੁਰਾਗ ਕਮ ਸੇ ਕਮ ਮਾਂ-ਬਾਪ ਨੂੰ ਦੱਸਿਆ ਜਾਵੇ, ਤਾਂ ਕਿ ਮਾਂ-ਬਾਪ ਜਿਹੜੇ ਨੇ ਉਹ ਹਰ ਰੋਜ਼ ਕਦੇ ਉਹਨਾਂ ਨੂੰ ਲੱਗਦਾ ਕਿ ਬੱਚੇ ਸਾਡੇ ਜਿੰਦਾ ਨੇ, ਕਦੇ ਉਹਨਾਂ ਨੂੰ ਲੋਕ ਆ ਕੇ ਕਹਿੰਦੇ ਨੇ ਤੁਹਾਡੇ ਬੱਚੇ ਮਾਰਤੇ। ਸੋ ਉਹ ਮਾਂ-ਬਾਪ ਵਿਚਾਰੇ ਡੇਲੀ ਮਤਲਬ ਕਦੇ ਨਾ ਜਿਉਂਦੇ 'ਚ ਨਾ ਮਰਿਆਂ 'ਚ ਨੇ, ਉਹਨਾਂ ਨੂੰ ਜਿਹੜਾ ਹੈ ਕਿ ਇਨਸਾਫ ਮਿਲਣਾ ਚਾਹੀਦਾ ਹੈ। ਸਾਰੇ ਹਲਕੇ ਦੇ ਵਿੱਚ ਬੱਚੇ ਬੱਚੇ ਦੀ ਇਹੀ ਪੁਕਾਰ ਹੈ ਕਿ ਉਹਨਾਂ ਨੂੰ ਜਿਹੜਾ ਇਨਸਾਫ ਹੈ ਉਹ ਮਿਲਣਾ ਚਾਹੀਦਾ। ਜੇ ਬੱਚੇ ਜਿਉਂਦਾ ਨੇ ਤਾਂ ਉਹਨਾਂ ਨੂੰ ਲੱਭਿਆ ਜਾਵੇ, ਜੇ ਬੱਚੇ ਕਿਤੇ ਇੱਧਰ ਉੱਧਰ ਕਰਤੇ ਨੇ ਤਾਂ ਉਹਦੀ ਵੀ ਛਾਣਬੀਨ ਕਰੀ ਜਾਵੇ।
ਜਿਹੜਾ ਨਾ ਇਹ ਮੁਕੱਦਮਾ ਨੰਬਰ ਚੁਹੱਤਰ ਦਰਜ ਹੋਇਆ ਸੀ ਤੇ ਇੱਕ ਲੜਕੀ ਸੀ ਜਿਹੜੀ ਨਾਬਾਲਗ ਸੀ, ਜਿਹਦੇ ਵਿੱਚ ਦੋ ਮੁੰਡੇ ਸੀ, ਇੱਕ ਮੁੰਡਾ ਨਾਬਾਲਗ, ਇੱਕ ਬਾਲਗ ਹੈ। ਇਹ ਉਨੱਤੀ ਤੀਹ ਦੀ ਦਰਮਿਆਨੀ ਰਾਤ ਦਾ ਉਹ ਇੱਕ ਮੈਟਰ ਹੈ। ਬਾਕੀ ਅਸੀਂ ਕਾਫੀ ਭਾਲ ਕਰ ਰਹੇ ਹਾਂ ਤੇ ਟੈਕਨੀਕਲ ਤੌਰ ਤੇ ਚੱਲ ਰਿਹਾ ਜੀ ਇਹਦਾ। ਜਲਦੀ ਜੀ ਮਤਲਬ ਕਿ ਇਹਨੂੰ ਟਰੇਸ ਕਰ ਦਾਂਗੇ ਵੀ ਟੈਕਨੀਕਲ ਸਿਸਟਮ ਨਾਲ ਇਹ ਇਹ ਚ- ਚੱਲ ਰਿਹਾ। ਟੈਕਨੀਕਲ ਦੀ ਰਿਪੋਰਟਾਂ ਆ ਰਹੀਆਂ ਨੇ ਜਾਂ ਆਈ ਪੀ ਡੀ ਆਰ ਵਗੈਰਾ ਅਸੀਂ ਪਾਈਆਂ ਹੋਈਆਂ ਨੇ, ਸਾਰਾ ਕੁਝ। ਇਹਨੂੰ ਜਲਦੀ ਨਿਬੇੜ ਦਾਂਗੇ ਅਸੀਂ।
ਵੀ ਜੀ ਕਾਫੀ ਵੀ ਕਾਫੀ ਦਿਨ ਲੱਗ ਚੁੱਕੇ ਨੇ, ਲੋਕਾਂ ਦਾ ਕਹਿਣਾ ਹੈ ਜਾਂ ਕੁਛ।
ਇਹ ਲੋਕਾਂ ਦਾ ਤਾਂ ਵੀ ਇਹ ਇਹ, ਅ, ਜਿਹੜਾ ਮੌਕੇ ਤੇ ਕੋਈ ਫੋਨਾਂ ਦੀ ਲੋਕੇਸ਼ਨ ਵਗੈਰਾ ਨਹੀਂ ਆ ਰਹੀ ਸੀ। ਹੁਣ ਜਿਹੜਾ ਟੈਕਨੀਕਲ ਤੌਰ ਤੇ ਚੱਲ ਰਿਹਾ, ਤਫਤੀਸ਼ ਦੀ ਬਰੀਕੀ ਨਾਲ ਅਸੀਂ ਪੁੱਛ ਦੁਬਾਰਾ ਪੁੱਛਗਿੱਛ ਕਰ ਰਹੇ ਹਾਂ ਮੁੰਡੇ ਵਾਲਿਆਂ ਤੋਂ, ਕੁੜੀਆਂ ਵਾਲਿਆਂ ਤੋਂ ਵੀ। ਜਲਦੀ ਹੀ ਮਤਲਬ ਕਿ ਇਹਨੂੰ ਟ੍ਰੇਸ ਕਰ ਕਰ ਦੇਵਾਂਗੇ।
ਮਿਤੀ ਤੀਹ ਸੱਤ ਦੋ ਹਜ਼ਾਰ ਪੱਚੀ ਦਾ ਦਰਜ ਆ। ਇੱਕ ਨਾਬਾਲਗ ਲੜਕੀ ਸੀ, ਉਹ ਮੁੰਡਾ ਹੈਗਾ ਮਿੰਨਤ, ਇਹ ਬਾਲਗਾ, ਇੱਕ ਇਹਦੇ ਨਾਲ ਚਾਚੇ ਦਾ ਮੁੰਡਾ ਸੀ ਮੰਨੂ, ਉਹ ਨਾਬਾਲਗਾ। ਇਹ ਤਿੰਨੇ ਜਾਣੇ ਘਰੋਂ ਭੱਜ ਗਏ ਸੀਗੇ। ਕੁਛ ਇਹਨਾਂ ਦੇ ਜਾਣ ਤੋਂ ਬਾਅਦ ਹੀ ਕੁੜੀ ਦੇ ਪੇਰੈਂਟਸ ਨੂੰ ਪਤਾ ਲੱਗ ਗਿਆ ਵੀ ਸਾਡੀ ਕੁੜੀ ਚਲੀ ਗਈ। ਇਹ ਇੱਕ ਦੂਜੇ ਨੂੰ ਲੱਭਦੇ ਰਹੇ। ਲੱਭਣ ਤੋਂ ਬਾਅਦ ਇਹਨਾਂ ਨੂੰ ਬੱਚੇ ਮਿਲੇ ਜਾਂ ਨਹੀਂ ਮਿਲੇ, ਉੱਥੋਂ ਇਹ ਅਗਲੇ ਦਿਨ ਪਰਚਾ ਦਰਜ ਹੋ ਗਿਆ। ਬੱਚੇ ਅਜੇ ਤੱਕ ਨਹੀਂ ਮਿਲੇ ਹੈਗੇ ਤਿੰਨੋਂ। ਉਸ ਤੋਂ ਬਾਅਦ ਅਸੀਂ ਇਹਨਾਂ ਦੀਆਂ ਕਾਲ ਡਿਟੇਲਾਂ ਪਵਾਈਆਂ ਸੀ। ਕਾਲ ਡਿਟੇਲਾਂ 'ਚ ਫੋਨ ਜਿਹੜਾ ਉਹਦਾ ਨਹਿਰ 'ਚੋਂ ਉਹਨਾਂ ਦੇ ਬੱਚਿਆਂ ਦੇ ਮਾਂ ਪਿਓ ਨੇ ਜਿਹੜਾ ਗਾ ਆਪਦੇ ਤੌਰ 'ਤੇ ਤਲਾਸ਼ੀ ਕਰਾਈ ਤੇ ਮੋਟਰਸਾਈਕਲ ਤੇ ਮੋਬਾਈਲ ਨਹਿਰ ਦੇ ਵਿੱਚੋਂ ਮਿਲ ਗਿਆ ਸੀਗਾ। ਅਸੀਂ ਨਹਿਰਾਂ ਦੇ ਉੱਪਰ ਹਰਿਆਣੇ ਦੇ ਟੇਲਾਂ ਤੱਕ ਅਸੀਂ ਜਾ ਕੇ ਪਤਾ ਕੀਤਾ, ਕਿਤੇ ਕੋਈ ਡੈੱਡ ਬਾਡੀ ਸਾਨੂੰ ਨਹੀਂ ਮਿਲੀ ਕਿਸੇ ਬੱਚੇ ਦੀ, ਨਾ ਹੀ ਕਿਤੇ ਥਾਣੇ ਦੇ ਵਿੱਚ ਮਿਲਣ ਬਾਰੇ ਸਾਨੂੰ ਇਨਫੋਰਮੇਸ਼ਨ ਆਈ ਆ ਕਿ ਇੰਨੀ ਉਮਰ ਦੇ ਬੱਚਿਆਂ ਦੀ ਕੋਈ ਡੈੱਡ ਬੋਡੀ ਮਿਲੀ ਹੋਵੇ। ਬੱਚੇ ਗੁੰਮ ਨੇ, ਤਫਤੀਸ਼ ਜਾਰੀ ਆ। ਇਹ ਅੱਜ ਕਹਿੰਦੇ ਸੀ ਵੀ ਸਾਡੇ ਬੱਚੇ ਉਹਨਾਂ ਨੇ ਮਾਰਤੇ, ਪਰ ਇਸ ਸਟੇਜ ਤੇ ਕਹਿਣਾ ਮੁਸ਼ਕਲ ਆ ਕਿਉਂਕਿ ਨਾ ਤਾਂ ਕੋਈ ਡੈੱਡ ਬੋਡੀ ਮਿਲੀ ਹੈ, ਨਾ ਹੀ ਕੋਈ ਉਹਨਾਂ ਦਾ ਕਿਤੇ ਸਾਨੂੰ ਸਬੂਤ ਮਿਲਿਆ ਹੈਗਾ। ਜਿਹੜੀ ਕਾਲ ਡਿਟੇਲਾਂ ਪਵਾਈਆਂ ਗਈਆਂ ਸੀਗੀਆਂ, ਕਾਲ ਡਿਟੇਲਾਂ ਦੇ ਵਿੱਚ ਅਸੀਂ ਟੈਕਨੀਕਲ ਤੌਰ ਤੇ ਇਹਨਾਂ ਦੀ ਜਿਹੜੀ ਤਫਤੀਸ਼ ਜਾਰੀ ਆ, ਜੋ ਵੀ ਸਾਹਮਣੇ ਆਇਆ ਉਹਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਸਰ, ਹੁਣ ਤੱਕ ਮਤਲਬ ਕਿੱਥੇ ਤੱਕ ਗੱਲ ਪਹੁੰਚੀ ਹੈ?
ਹੁਣ ਤੱਕ ਤਾਂ ਜੀ ਅਸੀਂ ਇਸੇ ਸਟੇਜ ਤੇ ਸੀਗੇ, ਸਾ- ਚੌਕੀ ਇੰਚਾਰਜ ਬਾਦਸ਼ਾਹਪੁਰੇ ਦੀ ਤਫਤੀਸ਼ ਕਰ ਰਹੇ ਨੇ। ਇਹਨਾਂ ਵੱਲੋਂ ਇਹੀ ਇਫੈਕਟ ਕੀਤੇ ਗਏ ਨੇ ਕਿ ਉਹਨਾਂ ਦੇ ਬਾਰੇ ਕਿਤੇ ਜੇ ਜਿਵੇਂ ਨਹਿਰ ਦੇ ਵਿੱਚ ਸੁੱਟਣ ਬਾਰੇ ਕਹਿ ਰਹੇ ਸੀ ਮੁੰਡੇ ਵਾਲੇ ਵੀ ਉਹਨਾਂ ਦੀ ਕਿਤੇ ਕੋਈ ਡੈੱਡ ਬੋਡੀ ਕਿਸੇ ਇੱਕ ਬੱਚੇ ਦੀ ਵੀ ਮਿਲ ਜਾਂਦੀ, ਅਸੀਂ ਉਸ ਰਿਜ਼ਲਟ ਤੇ ਪਹੁੰਚ ਜਾਂਦੇ।
ਸਰ।